ਇੱਕ ਜੂਨ ਦੋ ਹਜ਼ਾਰ ਚੌਵੀ ਨੂੰ lok sabha halka patiala ਦੀ ਪੋਲਿੰਗ ਦੌਰਾਨ ਜਿਵੇਂ ਕਾਂਗਰਸ, ਬੀਜੇਪੀ ਅਤੇ ਆਮ ਆਦਮੀ ਪਾਰਟੀ ਦੀ ਤਿਕੋਣੀ ਟੱਕਰ ਵਿੱਚੋਂ ਸ਼੍ਰੋਮਣੀ akali dal ਬਾਦਲ ਦੂਰ ਦੂਰ ਤੱਕ ਕਿਧਰੇ ਨਜ਼ਰ ਨਹੀਂ ਆ ਰਹੀ, ਉੱਥੇ ਹੀ ਇੱਕ ਗੱਲ ਗੌਰ ਕਰਨ ਵਾਲੀ ਇਹ ਵੀ ਹੈ ਕਿ ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੂਜੀਆਂ ਪਾਰਟੀਆਂ ਨੂੰ ਨਿੰਦਦੇ ਹੋਏ ਦੋ ਹਜ਼ਾਰ ਬਾਈ ਵਿੱਚ ਸਰਕਾਰ ਬਣਾਈ, ਉੱਥੇ ਹੀ ਸਭ ਤੋਂ ਵੱਧ ਨਿੰਦੀ ਗਈ ਸ਼੍ਰੋਮਣੀ akali dal ਪਾਰਟੀ ਦੇ ਹੀ ਨੁਮਾਇੰਦੇ ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦੇ ਹੋਏ ਆਪਣੀ ਪਾਰਟੀ ਵਿੱਚ ਸ਼ਾਮਲ ਕਰ ਉਹਨਾਂ ਨੂੰ ਇਮਾਨਦਾਰੀ ਦਾ ਸਰਟੀਫਿਕੇਟ ਦੇ ਦਿੱਤਾ। ਗੱਲ ਕੀਤੀ ਜਾਵੇ ਮੌਜੂਦਾ ਐਮਐਲਏ ਅਜੀਤਪਾਲ ਸਿੰਘ ਕੋਹਲੀ ਦੀ, ਜੋ ਐਮਐਲਏ ਬਣਨ ਤੋਂ ਪਹਿਲਾਂ ਸ਼੍ਰੋਮਣੀ akali dal ਪਾਰਟੀ ਦਾ ਵਫਾਦਾਰ ਸੀ, ਪਰ ਆਮ ਆਦਮੀ ਪਾਰਟੀ ਦੇ ਐਮਐਲਏ ਬਣਨ ਤੋਂ ਬਾਅਦ ਅਜੀਤਪਾਲ ਸਿੰਘ ਕੋਹਲੀ ਨੇ ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦੇ ਸ਼੍ਰੋਮਣੀ akali dal ਪਾਰਟੀ ਦੀ ਤੱਕੜੀ ਦਾ ਵਜ਼ਨ ਪਟਿਆਲਾ ਵਿੱਚ ਹਲਕਾ ਉਸ ਸਮੇਂ ਕੀਤਾ ਜਦੋਂ ਸੁਰਜੀਤ ਸਿੰਘ ਅਬਲੋਵਾਲ, ਜਸਪਾਲ ਕਲਿਆਣ, ਜੋਨੀ ਕੋਹਲੀ ਅਤੇ ਹਰਜੀਤ ਸਿੰਘ ਬਡੂੰਗਰ ਵਰਗੀਆਂ ਹੋਰ ਸ਼ਖਸੀਅਤਾਂ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰ ਅਕਾਲੀ ਉਮੀਦਵਾਰ ਐਨ ਕੇ ਸ਼ਰਮਾ ਨੂੰ ਹੌਲੇ ਕਰ ਦਿੱਤਾ। ਪਰ ਸਭ ਤੋਂ ਵੱਡੀ ਧਿਆਨ ਦੇਣ ਯੋਗ ਗੱਲ ਇਹ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਿਆਣਪ ਦੀ ਜਿੱਥੇ ਲੋਕ ਅੱਜ ਵੀ ਲੋਹਾ ਮੰਨਦੇ ਹਨ, ਉੱਥੇ ਕੀ ਕਾਰਨ ਰਿਹਾ ਕਿ ਸ਼੍ਰੋਮਣੀ akali dal ਦੇ ਪਟਿਆਲਾ ਤੋਂ ਹਲਕਾ ਇੰਚਾਰਜ ਬਿੱਟੂ ਚੱਠਾ ਵੱਲੋਂ ਰੁੱਸੇ ਹੋਏ ਅਕਾਲੀ ਧੜੇ ਨੂੰ ਘਰ ਵਾਪਸੀ ਲਈ ਆਵਾਜ਼ ਨਹੀਂ ਦਿੱਤੀ ਗਈ, ਜਾਂ ਫਿਰ ਸ਼੍ਰੋਮਣੀ akali dal ਦੀ ਲੋਕਲ ਲੀਡਰਸ਼ਿਪ ਨੇ ਜਾਣਬੁੱਝ ਕੇ ਲੋਕ ਸਭਾ ਹਲਕਾ ਦੇ ਉਮੀਦਵਾਰ ਐਨ ਕੇ ਸ਼ਰਮਾ ਨੂੰ ਹਨੇਰੇ ਵਿੱਚ ਰੱਖਿਆ ਤਾਂ ਜੋ ਲੋਕ ਸਭਾ ਤੱਕ ਪੁੱਜਣ ਵਾਲੀ ਇੱਕ ਜੂਨ ਦੀ ਰੇਸ ਵਿੱਚ ਐਨ ਕੇ ਸ਼ਰਮਾ ਦੇ ਬੂਥਾਂ ਤੇ ਕਾਂ ਬੋਲਦੇ ਨਜ਼ਰ ਆਉਣ, ਜਾਂ ਫਿਰ ਕਹਿ ਸਕਦੇ ਹਾਂ ਜੇਕਰ ਪਟਿਆਲਾ ਵਿੱਚ ਸ਼੍ਰੋਮਣੀ akali dal ਪਿੱਛੇ ਰਹਿੰਦਾ ਹੈ ਤਾਂ ਇਸ ਦਾ ਕਾਰਨ ਪਾਰਟੀ ਵਿੱਚੋਂ ਗਏ ਅਤੇ ਪਾਰਟੀ ਵਿੱਚ ਬੈਠੇ ਖੁਦ ਅਕਾਲੀ ਹੀ ਹਨ। ਬਾਕੀ ਆਉਣ ਵਾਲੀ ਚਾਰ ਜੂਨ ਦੀ ਜਾਣਕਾਰੀ ਲਈ ਸਾਡੇ ਨਾਲ ਜੁੜੇ ਰਹੋ। ਸਿਟੀ ਲਾਈਵ ਤੋਂ ਮੈਂ ਤੁਹਾਡੀ ਆਪਣੀ ਪੱਤਰਕਾਰ ਅਨੂ ਕੌਰ ਖਾਲਸਾ।